ਜ਼ਿਲ੍ਹਾ ਬਰਨਾਲਾ ਦੇ ਹਲਕਾ ਮਹਿਲ ਕਲਾਂ ਦੇ ਪਿੰਡ ਪੰਡੋਰੀ ਦਾ ਦਵਿੰਦਰ ਸਿੰਘ ਬੋਪਾਰਾਏ, ਜੋ ਕਿ ਡੇਢ ਸਾਲ ਪਹਿਲਾਂ ਸਟੱਡੀ ਵੀਜ਼ਾ ਦੇ ਉੱਤੇ England ਬ੍ਰਿਟੇਨ ਗਿਆ ਸੀ। ਪਿਛਲੇ ਦਿਨਾਂ England ਫੌਜ ਦੇ ਵਿੱਚ ਹੋਈ ਭਰਤੀ ਦੇ ਵਿੱਚ ਦਵਿੰਦਰ ਨੇ ਟੈਸਟ ਕਲੀਅਰ ਕੀਤਾ ਅਤੇ ਅੱਜ ਪਿੰਡ ਪੰਡੋਰੀ ਦਾ ਇਹ ਨੌਜਵਾਨ ਬ੍ਰਿਟੇਨ ਦੀ Army ਵਿੱਚ ਭਰਤੀ ਹੋ ਚੁੱਕਾ ਹੈ ਅਤੇ ਪਰਿਵਾਰ ਤੋਂ ਇਲਾਵਾ ਪੂਰੇ ਪਿੰਡ ਦੇ ਵਿੱਚ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਹੈ। ਲੋਕ ਵਧਾਈਆਂ ਦੇਣ, ਮੂੰਹ ਮਿੱਠਾ ਕਰਨ ਦੇ ਲਈ ਘਰ ਪਹੁੰਚ ਰਹੇ ਨੇ। ਦੱਸ ਦਈਏ, ਦਵਿੰਦਰ ਸਿੰਘ ਦੇ ਪਿਤਾ ਬਸੰਤ ਸਿੰਘ, ਜੋ ਕਿ ਕੈਂਸਰ ਨਾਲ ਪੀੜਤ ਸਨ ਅਤੇ ਜਿਨ੍ਹਾਂ ਦੀ ਵੀਹ ਸਾਲ ਪਹਿਲਾਂ ਮੌਤ ਹੋ ਚੁੱਕੀ ਹੈ। ਦੱਸ ਦਈਏ, ਇਸ ਦੌਰਾਨ ਦਵਿੰਦਰ ਸਿੰਘ ਦੀ ਉਮਰ ਮਹਿਜ ਪੰਜ ਸਾਲ ਸੀ। ਘਰ ਦੇ ਵਿੱਚ ਦਵਿੰਦਰ ਸਿੰਘ ਦੀ ਮਾਂ ਅਤੇ ਉਹਨਾਂ ਦੀ ਤਾਈ ਹੀ ਬਚੇ ਸਨ ਅਤੇ ਇਹਨਾਂ ਦੋਨੇ ਮਹਿਲਾਵਾਂ ਨੇ ਅਤੇ ਇਹਨਾਂ ਦੋਹਾਂ ਦਰਾਣੀ ਜਠਾਣੀ ਨੇ ਬੜੀ ਮਿਹਨਤ ਮੁਸ਼ੱਕਤ ਦੇ ਨਾਲ ਬੱਚਿਆਂ ਦਾ ਪਾਲਣ ਪੋਸ਼ਣ ਕੀਤਾ ਅਤੇ ਦਵਿੰਦਰ ਸਿੰਘ ਅਤੇ ਉਸਦੇ ਭਰਾ ਹਰਮਨਜੋਤ ਨੂੰ ਪੜ੍ਹਾਇਆ ਲਿਖਾਇਆ ਤੇ ਅੱਜ ਦੋਨੇ ਬੱਚੇ ਪਿੰਡ ਅਤੇ ਇਲਾਕੇ ਦਾ ਨਾਮ ਰੋਸ਼ਨ ਕਰ ਰਹੇ ਨੇ। ਦੱਸ ਦਈਏ ਕਿ ਦਵਿੰਦਰ ਸਿੰਘ ਦਾ ਵੱਡਾ ਭਰਾ ਹਰਮਨਜੋਤ ਅਰਬ ਕੰਟਰੀ ਦੇ ਵਿੱਚ ਕੰਮ ਕਰਦਾ ਹੈ ਅਤੇ ਛੁੱਟੀਆਂ ਦੇ ਉੱਤੇ ਆਪਣੇ ਪਿੰਡ ਆਇਆ ਹੋਇਆ ਹੈ। ਇਸੇ ਦੌਰਾਨ ਉਹਨਾਂ ਨੂੰ ਦਵਿੰਦਰ ਸਿੰਘ ਦੀ ਫੌਜ ਵਿੱਚ ਭਰਤੀ ਹੋਣ ਦੀ ਸੂਚਨਾ ਮਿਲੀ, ਜਿਸ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ।
ਅਤੇ ਜਿਹੜੀ ਗੱਲ ਆ ਉਹਦੀ ਬੱਚੇ ਦੀ, ਉਹ ਦੋ ਹਜ਼ਾਰ ਤੇਈ ਦੇ ਵਿੱਚ ਗਿਆ ਸੀ ਸਟੱਡੀ ਬੇਸ 'ਤੇ, ਅਤੇ ਉਹਨੇ ਉੱਥੇ ਜਾ ਕੇ ਹਾਲੇ ਡੇਢ ਕੁ ਸਾਲ ਦੀ ਸਟੱਡੀ ਕੀਤੀ ਆ। ਕੁਦਰਤ ਵੱਲੋਂ ਕੋਈ ਵੈਕੈਂਸੀਆਂ ਨਿਕਲੀਆਂ ਅਤੇ ਉਹਦੇ ਵਿੱਚ ਉਹਦੀ ਸਿਲੈਕਸ਼ਨ ਹੋ ਗਈ, ਮਤਲਬ ਕਿ ਉਹ ਬਹੁਤ ਵੱਡੇ ਭਾਗਾਂ ਵਾਲਾ ਸਮਝੋ। ਨਹੀਂ, ਉਹ ਅਸੀਂ ਤਾਂ ਇੱਥੇ ਮਤਲਬ ਵੀ ਆਈਲੈਟਸ ਕਰਕੇ ਹੀ ਗਿਆ ਸੀ ਸਟੱਡੀ ਬੇਸ 'ਤੇ, ਬੀ ਬੀ ਏ ਦੀ ਉੱਧਰ ਡਿਗਰੀ ਕਰਨ ਲੱਗ ਗਿਆ ਸੀ। ਜਿਵੇਂ ਆਪਣੇ Punjab 'ਚ ਪੋਸਟਾਂ ਨਿਕਲਦੀਆਂ, ਉੱਥੇ ਪੋਸਟ ਨਿਕਲੀ, ਉਹਨੇ ਅਪਲਾਈ ਕੀਤਾ ਤਾਂ ਉਹਨੂੰ ਮਤਲਬ ਉੱਥੇ ਸਲ ਉਹਦੀ ਸਿਲੈਕਸ਼ਨ ਤਾਂ ਬਾਅਦ 'ਚ ਹੁੰਦੀ ਆ, ਪਹਿਲਾਂ ਉਹਨਾਂ ਨੇ ਉਦੋਂ ਡਾਕੂਮੈਂਟ ਮੰਗੇ ਤਾਂ ਉਹਨੇ ਉਹ ਸਾਰੇ ਦੇ ਤੇ, ਤਾਂ ਉਹ ਦੇ ਕੇ ਮਤਲਬ ਉਹਨੇ ਸਾਨੂੰ ਦੱਸਿਆ ਵੀ ਐਵੇਂ ਐਵੇਂ ਮੈਂ ਕਾਗਜ਼ ਦਿੱਤੇ ਹੋਏ ਨੇ। ਫਿਰ ਉਹ ਉੱਥੇ ਤਿੰਨ ਦਿਨ ਲਈ ਬੁਲਾਇਆ ਸੀ, ਉਦੋਂ ਸਿਲੈਕਟ ਹੋ ਗਿਆ, ਕਿਉਂਕਿ ਉਹ ਇੱਥੇ ਵੀ ਪਲੇਅਰ ਸੀ। ਜਿਹੜੀ ਉਹਨਾਂ ਦੀ ਰਿਕੁਆਇਰਮੈਂਟ ਸੀ ਉਹ ਸਾਰੀ ਕੰਪਲੀਟ ਕਰਦਾ ਸੀ। ਹਾਈਟ ਬਹੁਤ ਆ ਉਹਦੀ, ਛੇ ਫੁੱਟ ਤੋਂ ਉੱਪਰ ਆ, ਅਤੇ ਬਾਕੀ ਜੰਪ ਵਗੈਰਾ ਉਹਦਾ ਬਹੁਤ ਲੌਂਗ ਆ, ਕਿਉਂਕਿ ਇੱਥੇ ਵਾਲੀਬਾਲ ਦਾ ਪਲੇਅਰ ਸੀ। ਛੋਟੇ ਹੁੰਦੇ ਤੋਂ ਹੀ ਉਹ ਖੇਡਦਾ ਸੀ, ਗਰਾਊਂਡ 'ਚ ਜਾਂਦਾ ਸੀ। ਇੱਥੇ ਵੀ ਕਾਫੀ ਉਹਨੇ ਇਨਾਮ ਵਗੈਰਾ ਜਿੱਤੇ ਹੋਏ ਆ। ਇਸ ਕਰਕੇ ਖੇਡਾਂ ਬੇਸ 'ਤੇ ਲਾ ਲਓ, ਕਿਵੇਂ ਵੀ ਲਾ ਲਓ, ਮਤਲਬ ਵੀ ਉਹਨੇ ਪ੍ਰਾਪਤੀ ਕੀਤੀ ਹੈ। ਹਾਂਜੀ, ਉੱਦਾਂ ਤਾਂ ਸਾਡਾ ਜੁਆਇੰਟ ਫ ਪਰਿਵਾਰ ਹੈ, ਮਤਲਬ ਉਹਦੇ ਤਾਈ ਜੀ ਆ, ਦਾਦੀ ਜੀ ਆ, ਉਹ ਵੀ ਉਹਦੇ ਯੂਕੇ ਜਾਣ ਤੋਂ ਬਾਅਦ ਹੀ ਐਕਸਪਾਇਰ ਹੋਏ ਆ। ਅਤੇ ਪਰ ਉਹਨਾਂ ਦੇ ਤਾਇਆ ਜੀ ਅਤੇ ਫਾਦਰ ਦੀ ਡੈਥ ਹੋਈ ਨੂੰ ਹੋ ਗਏ ਵੀਹ ਤੋਂ ਉੱਨੀ ਸਾਲ। ਇਹਦੇ ਪਾਪਾ ਨੂੰ ਵੀਹ ਸਾਲ ਹੋ ਗਏ, ਤਾਇਆ ਜੀ ਨੂੰ ਉੱਨੀ ਸਾਲ ਹੋ ਗਏ। ਅਤੇ ਉਸ ਤੋਂ ਬਾਅਦ ਤਾਂ ਅਸੀਂ ਲੇਡੀਜ਼ ਹੀ ਸੀ। ਇਹ ਉਸ ਟਾਈਮ ਪੰਜ ਸਾਲ ਦਾ ਸੀ ਜਦ ਇਹਦੇ ਫਾਦਰ ਦੀ ਡੈਥ ਹੋਈ ਆ। ਹਾਂਜੀ, ਜ਼ਮੀਨ ਤਾਂ ਸਾਡੇ ਮਤਲਬ ਨਾ ਮਾਤਰ ਆ, ਡੇਢ ਕਿੱਲਾ ਦੋ ਭਰਾਵਾਂ ਨੂੰ ਆ। ਅਤੇ ਉਸ ਤੋਂ ਬਾਅਦ ਅਸੀਂ ਮੱਝਾਂ ਰੱਖਦੇ ਸੀ, ਦੁੱਧ ਪਾਉਂਦੇ ਸੀ। ਮੈਂ ਵੀ ਮਿਹਨਤੀ ਸੀ ਅਤੇ ਬੱਚੇ ਵੀ ਨਾਲ ਸਾਥ ਦਿੰਦੇ ਸੀ। ਜਿਵੇਂ ਸਕੂਲ ਜਾਣ ਤੋਂ ਪਹਿਲਾਂ ਪੱਠੇ ਲਿਆਉਣੇ, ਆ ਕੇ ਪੱਠੇ ਪਾਉਣੇ, ਫਿਰ ਖੇਡਣ ਜਾਣਾ। ਅਤੇ ਉਸ ਤੋਂ ਬਾਅਦ ਮੈਂ ਆਂਗਣਵਾੜੀ ਦੇ ਵਿੱਚ ਜੋਬ ਕਰਦੀ ਹਾਂ ਬਾਰਾਂ ਸਾਲ ਤੋਂ।
ਅਤੇ ਮਿਹਨਤ ਆ ਸਾਡੀ ਸਾਰਿਆਂ ਦੀ ਰਲ ਮਿਲ ਕੇ, ਜਿਹੜੀ ਮਿਹਨਤ ਦੇ ਸਦਕਾ ਉਹ ਕਾਬਲ ਹੋਇਆ। ਖੁਸ਼ੀ ਤਾਂ ਹੁੰਦੀ ਹੈ ਜੀ, ਹਰ ਮਾਂ ਚਾਹੁੰਦੀ ਆ ਵੀ ਉਹਦੇ ਬੱਚੇ ਆ ਜਿਹੜੇ ਉਹ ਮਤਲਬ ਕਾਮਯਾਬੀ ਪ੍ਰਾਪਤ ਕਰਨ। ਬਾਕੀ ਇਹ ਹੁਣ ਕਾਮਯਾਬੀ ਵੀ ਵੱਡੀ ਆ ਨਾ, ਇੱਕ ਮੱਧ ਪਰਿਵਾਰ ਦੇ ਵਿੱਚੋਂ ਉੱਠ ਕੇ ਬੱਚੇ ਨੇ ਬੁਲੰਦੀਆਂ ਨੂੰ ਛੂਹਿਆ, ਫਿਰ ਇੱਕ ਸਿੰਗਲ ਮਦਰ ਨੇ ਪਰਵਰਿਸ਼ ਕੀਤੀ, ਖੁਸ਼ੀ ਤਾਂ ਹੁੰਦੀ ਹੋਈ ਆ।
ਸਾਨੂੰ ਵੀਰੇ ਢਾਈ ਕੁ ਮਹੀਨੇ ਪਹਿਲਾਂ ਜਾਣੀ ਦੀ ਪਤਾ ਲੱਗਿਆ ਸੀ ਵੀ ਜਦੋਂ ਉਹਦੀ ਸਿਲੈਕਸ਼ਨ ਹੋ ਗਈ ਸੀ, ਅਤੇ ਉਦੋਂ ਬਾਅਦ ਜਾਣੀ ਦੀ ਫਿਰ ਪ੍ਰੋਸੈਸ ਚੱਲਦਾ ਰਿਹਾ ਹੌਲੀ, ਜਿਵੇਂ ਆਪਾਂ ਕਹਿੰਦੇ ਲਾਈਨ ਵਾਈਜ਼ ਮੈਂ ਚੱਲਦਾ ਗਿਆ, ਅਤੇ ਉਦੋਂ ਬਾਅਦ ਹੁਣ ਜਾਣੀ ਦੀ ਉਹਨਾਂ ਦੀ ਵਰਦੀ ਪੈ ਗਈ ਤਾਂ ਦੇਖ ਕੇ ਮੈਂ ਰੂਹ ਜਿਹੀ ਖੁਸ਼ ਹੋ ਗਈ, ਮਿਹਨਤ ਕੀਤੀ ਸਾਡੀ ਪੱਲੇ ਪੈ ਗਈ। ਜਿਵੇਂ ਪਹਿਲਾਂ ਤੋਂ ਛੋਟੇ ਉਮਰ ਦੇ ਵਿੱਚ ਸਾਡੇ ਜਾਣੀ ਦੀ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ, ਉਦੋਂ ਬਾਅਦ ਜਾਣੀ ਦੀ ਤੁਹਾਨੂੰ ਪਤਾ ਵੀਰੇ ਵੀ ਪਿਓ ਤੋਂ ਬਿਨਾਂ ਪਾਲਣਾ ਬਹੁਤ ਔਖਾ ਗਾ, ਪਰ ਸਾਡੀਆਂ ਮਾਵਾਂ ਨੇ ਸਾਨੂੰ ਬਹੁਤ ਕਸ਼ਟ ਝੱਲ ਕੇ ਸਾਨੂੰ ਪਾਲਿਆ, ਪੜ੍ਹਾਇਆ ਲਿਖਾਇਆ। ਕੋਈ ਬਾਹਲੀ ਵੱਡੀ ਖੇਤੀ ਵੀ ਨਹੀਂ ਸੀਗੀ, ਛੋਟੇ ਜਾਣੀ ਦੀ ਅਸੀਂ ਛੋਟੇ ਕਿਸਾਨ ਆ, ਜਿਵੇਂ ਆਪਾਂ ਕਹਿ ਦਈਏ ਆਮ ਪਰਿਵਾਰ ਮਿਡਲ ਕਲਾਸ ਆ ਉੱਦਾਂ ਸੀ। ਜਾਣੀ ਦੀ ਇਹਨਾਂ ਨੇ ਮਿਹਨਤ ਕਰਕੇ ਸਾਨੂੰ ਪੜ੍ਹਾਇਆ ਲਿਖਾਇਆ, ਅਤੇ ਬਾਕੀ ਅਸੀਂ ਖੇਡ ਖੇਡਾਂ ਖੇਡਦੇ ਸੀ ਵੀਰੇ, ਖੇਡਾਂ ਦੇ ਵਿੱਚ ਵਧੀਆ ਸੀਗੇ, ਵਧੀਆ ਜਿੱਤਦੇ ਕਰਦੇ ਸੀਗੇ ਅਤੇ ਉਹਦੇ ਕਰਕੇ ਗਰਾਊਂਡ ਨਾਲ ਜੁੜੇ ਹੋਏ ਸੀ। ਅਤੇ ਅਸੀਂ ਵੀ ਜਾਣੀ ਦੀ ਇਹਨਾਂ ਦੀਆਂ ਦੇਖਦੇ ਸੀ ਵੀ ਇੰਨੀ ਮਿਹਨਤ ਕਰਦੇ ਆ ਸਾਡੇ ਮੰਮੀ ਹੁਣੀ, ਸਾਡੇ ਲਈ ਕਰਦੇ ਹੈਗੇ। ਫਿਰ ਅਸੀਂ ਵੀ ਇੱਕ ਜਾਣੀ ਦੀ ਮੈਥ ਹੀ ਲਿਆ ਸੀ ਵੀ ਨਸ਼ੇ ਕੰਨੀ ਨਹੀਂ ਝਾਕਣਾ, ਵੀ ਆਪਾਂ ਆਪਦਾ ਜਾਣੀ ਦੀ ਕੰਮ ਇਹੋ ਜਿਹੇ ਕਰਨੇ ਆ ਜਾਣੀ ਦੀ ਸਾਡੇ ਪਿਓ ਦਾ ਸਿਵਾ ਨਾ ਫਰੋਲਿਆ ਜਾਵੇ, ਵੀ ਵਧੀਆ ਕੰਮ ਕਰਨੇ ਆ। ਅੱਜ ਮਿਸਾਲ ਬਣਿਆ ਸਾਡਾ ਮੇਰਾ ਭਰਾ ਜਿਹੜਾ ਛੋਟਾ ਭਰਤੀ ਹੋਇਆ, ਬਹੁਤ ਉਹਨੇ ਮਿਹਨਤ ਕੀਤੀ ਆ ਵੀਰੇ, ਕੰਮ ਵੀ ਕਰਦੇ ਸੀ, ਖੇਤੀ ਵੀ ਕਰਦੇ ਸੀ, ਨਾਲ ਖੇਡਦੇ ਕਰਦੇ ਵੀ ਰਹੇ, ਅਤੇ ਅੱਜ ਉਹਦੀ ਮਿਹਨਤ ਜਾਣੀ ਦੀ ਪੱਲੇ ਪੈ ਗਈ। ਮੈਂ ਵੀਰੇ ਜਾਣੀ ਦੀ ਸਾਊਦੀ ਅਰਬ ਦੇ ਵਿੱਚ ਟਰਾਲਾ ਚਲਾਉਂਦਾ ਸੀਗਾ, ਦੋ ਢਾਈ ਸਾਲ ਉੱਥੇ ਮੈਂ ਕੰਮ ਕੀਤਾ, ਅਤੇ ਉਹ ਤੋਂ ਬਾਅਦ ਮੈਂ ਹੁਣ ਥੋੜ੍ਹਾ ਟਾਈਮ ਪਹਿਲਾਂ ਹੀ ਆਇਆ ਜਾਣੀ ਕਿ ਇੱਥੇ। ਜਾਣੀ ਕਿ ਉਦੋਂ ਉਹ ਆਈਲੈਟਸ ਕਰਦਾ ਸੀਗਾ। ਜਾਣੀ ਤੁਹਾਨੂੰ ਪਤਾ ਵੀ ਹੁਣ ਆਪਣਾ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਇੱਧਰ ਜੇ ਬਹੁਤ ਬਹੁਤ ਕੁਛ ਆ, ਜਿਹਨੂੰ ਵੀਰੇ ਇੱਧਰ ਮਿਲ ਗਿਆ ਠੀਕ ਆ, ਪਰ ਆ ਸਾਡੇ ਵਰਗੇ ਪਰਿਵਾਰਾਂ ਦਾ ਸਹਾਰਾ ਬਾਹਰਲਾ ਦੇਸ਼ ਹੀ ਆ। ਅਕਸਰ ਲੋਕ ਕਹਿ ਦਿੰਦੇ ਆ ਕਿ Punjab 'ਚ ਬਹੁਤ ਕੁਛ ਆ, ਪਰ ਛੋਟੇ ਜ਼ਿਮੀਂਦਾਰ ਨੂੰ ਆਪਦੇ ਘਰ ਦਾ ਸਰਕਲ ਚਲਾਉਣ ਲਈ ਜਾਣਾ ਪੈਂਦਾ ਵੀਰੇ। ਇਸ ਲਈ ਦੇ ਮੈਂ ਆਪਦਾ ਘਰ ਛੱਡ ਕੇ ਗਿਆ ਸੀ, ਅਸੀਂ ਉੱਥੇ ਕੰਮ ਕੀਤਾ, ਫਿਰ ਉਹਨੂੰ ਪੜ੍ਹਾਇਆ ਲਿਖਾਇਆ, ਅਤੇ ਅੱਜ ਸਾਡੀ ਮਹਾਰਾਜ ਨੇ ਬਹੁਤ ਵਧੀਆ ਸੁਣ ਲਈ।
ਦਵਿੰਦਰ ਸਿੰਘ ਦੀ ਮਾਤਾ ਭੁਪਿੰਦਰ ਕੌਰ ਨੇ ਦੱਸਿਆ ਕਿ ਉਸਨੇ ਬਹੁਤ ਹੀ ਕਸ਼ਟ ਦੇ ਨਾਲ ਆਪਣੇ ਦੋਵੇਂ ਬੱਚਿਆਂ ਨੂੰ ਪਾਲਿਆ। ਉਹਨਾਂ ਦੱਸਿਆ ਕਿ ਬੱਚੇ ਵੀ ਸਵੇਰੇ ਸਕੂਲ ਜਾਣ ਤੋਂ ਪਹਿਲਾਂ ਪਸ਼ੂਆਂ ਦੇ ਲਈ ਚਾਰਾ ਲੈ ਕੇ ਆਉਂਦੇ ਸਨ ਅਤੇ ਬਾਅਦ ਦੇ ਵਿੱਚ ਖੇਤ ਵਿੱਚ ਕੰਮ ਕਰਕੇ ਰੋਟੀ ਪਾਣੀ ਦਾ ਜੁਗਾੜ ਕਰਦੇ ਸਨ। ਉਹਨਾਂ ਦੱਸਿਆ ਕਿ ਉਹਨਾਂ ਦੀ ਮਿਹਨਤ ਅੱਜ ਰੰਗ ਲਿਆਂਦੀ ਹੈ, ਜਿਸ ਤੋਂ ਬਾਅਦ ਕਿ ਉਸਦੇ ਬੱਚੇ ਨੇ ਬ੍ਰਿਟੇਨ ਦੀ Army ਵਿੱਚ ਭਰਤੀ ਹੋ ਕੇ ਨਾ ਕੇਵਲ ਪਿੰਡ ਜਾਂ ਪਰਿਵਾਰ ਬਲਕਿ ਪੂਰੇ ਦੇਸ਼ ਦਾ ਨਾਮ ਰੋਸ਼ਨ ਕੀਤਾ ਹੈ।
ਅਤੇ ਮੈਂ ਉਹ ਦਵਿੰਦਰ ਸਿੰਘ ਮੇਰਾ ਭਤੀਜਾ ਲੱਗਦਾ, ਮੈਂ ਤਾਈ ਜੀ ਉਹਨਾਂ ਦੀ। ਅਤੇ ਉਹਨਾਂ ਨੇ ਬਹੁਤ ਜਾਣੀ ਦੀ ਇਹ ਮਿਹਨਤ ਕੀਤੀ, ਮੈਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਹੋਈ ਆ ਅਤੇ ਉਹਨਾਂ ਨੇ ਪੜ੍ਹ ਲਿਖ ਕੇ ਇੰਨੀ ਵੀ ਚੜ੍ਹਾਈ ਕੀਤੀ ਆ ਅਤੇ ਅੱਜ ਉਹਨਾਂ ਮੈਨੂੰ ਬਹੁਤ ਹੌਸਲਾ ਹੋਇਆ।
ਅਤੇ ਇੰਨੇ ਹੌਸਲੇ ਨਾਲ ਜਾਣੀ ਮੈਥੋਂ ਗੱਲ ਵੀ ਨਹੀਂ ਕੀਤੀ ਜਾਂਦੀ ਅਤੇ ਮਨ ਭਰ ਭਰ ਆਉਂਦਾ। ਹਾਂਜੀ, ਅਤੇ ਮੈਨੂੰ ਤਾਂ ਜਾਣੀ ਦੀ ਇਹਨਾਂ ਨਾਲੋਂ ਵੀ ਬਹੁਤ ਜ਼ਿਆਦਾ ਖੁਸ਼ੀ ਹੋਈ ਆ ਵੀ ਸਾਡਾ ਭਤੀਜਾ ਵੀ ਮੇਰਾ ਪੁੱਤ ਹੀ ਸਮਝ ਲਓ ਵੀ ਉਹ ਇੰਨੀ ਹੋਇਆ ਚੜ੍ਹਾਈ 'ਤੇ ਫੌਜੀ ਹੋਇਆ ਉੱਧਰ England ਵਿੱਚ, ਬਹੁਤ ਖੁਸ਼ੀ ਦੀ ਗੱਲ ਆ। ਸਾਨੂੰ ਫੋਨ ਆਇਆ ਸੀਗਾ ਜਿੱਦਣ ਉਹ ਹੋਇਆ ਅਤੇ ਜਿੱਦਣ ਆ ਟ੍ਰੇਨਿੰਗ 'ਤੇ ਵੀ ਗਿਆ, ਫੋਨ ਆਇਆ ਅਤੇ ਸਾਨੂੰ ਬਹੁਤ ਖੁਸ਼ੀ ਜਾਣੀ। ਪਹਿਲਾਂ ਉਹਨਾਂ ਨੇ ਮੈਨੂੰ ਫੋਨ ਕੀਤਾ ਬਈ ਸਾਡੀ ਤਾਈ ਜੀ ਆ, ਉਹਨੂੰ ਮੈਨੂੰ ਮੰਮਾ ਹੀ ਕਹਿੰਦੇ ਆ ਇਹ ਸ਼ੁਰੂ ਤੋਂ ਛੋਟੇ ਹੁੰਦੇ ਵੀ ਮੰਮਾ ਨੂੰ ਉਦੋਂ ਫੋਨ ਕੀਤਾ ਉਹਨਾਂ ਨੇ ਵੀ ਮੈਂ ਉਹ ਸਿਲੈਕਟ ਹੋ ਗਿਆ, ਜਾਣੀ ਬਹੁਤ ਖੁਸ਼ੀ ਹੋਈ। ਬਹੁਤ ਵਧਾਈਆਂ ਆਉਂਦੀਆਂ ਜੀ, ਬਹੁਤ ਕੋਈ ਨੇ ਕਿਸੇ ਨੇ ਰਿਹਾ ਹੀ ਨਹੀਂ ਕੋਈ ਪਿੰਡ 'ਚੋਂ ਅਤੇ ਬਹੁਤ ਜਾਣੀ ਦੀ ਸਭ ਨੇ ਚਾਅ ਕੀਤਾ, ਪਿੰਡ ਨੇ ਸਭ ਬਹੁਤ ਖੁਸ਼ੀ ਮਨਾਈ ਆ।
ਫੌਜੀ ਦਵਿੰਦਰ ਸਿੰਘ ਦੇ ਵੱਡੇ ਭਰਾ ਹਰਮਨਜੋਤ ਸਿੰਘ ਨੇ ਖੁਸ਼ੀ ਜਤਾਉਂਦਿਆਂ ਦੱਸਿਆ ਕਿ ਉਸ ਦਾ ਛੋਟਾ ਭਰਾ ਕਾਫੀ ਮਿਹਨਤੀ ਅਤੇ ਪੜ੍ਹਾਈ ਲਿਖਾਈ ਵਿੱਚ ਵੀ ਅੱਛਾ ਸੀ। ਉਹਨਾਂ ਦੱਸਿਆ ਕਿ ਦਵਿੰਦਰ ਸਿੰਘ ਕਬੱਡੀ ਅਤੇ ਵਾਲੀਬਾਲ ਦਾ ਚੰਗਾ ਖਿਡਾਰੀ ਸੀ ਅਤੇ ਬਚਪਨ ਤੋਂ ਲੈ ਕੇ ਉਹਨਾਂ ਨੇ ਕਬੱਡੀ ਅਤੇ ਵਾਲੀਬਾਲ ਵਿੱਚ ਬਹੁਤ ਸਾਰੇ ਤਮਗੇ ਜਿੱਤੇ ਨੇ। ਇਸ ਤੋਂ ਇਲਾਵਾ ਉਹਨਾਂ ਨੇ ਆਪਣੀ ਕੜੀ ਮਿਹਨਤ ਅਤੇ ਸਮਰਪਣ ਦੇ ਚੱਲਦੇ ਆਪਣੀ ਪੜ੍ਹਾਈ ਕੀਤੀ ਅਤੇ ਬਾਕੀ ਪੜ੍ਹਾਈ ਦੇ ਨਾਲ-ਨਾਲ England ਸਟੱਡੀ ਵੀਜ਼ਾ ਦੇ ਉੱਤੇ ਉਸ ਨੂੰ ਭੇਜਿਆ, ਜਿੱਥੇ ਕਿ ਉਸਨੇ ਹੁਣ England ਦੀ Army ਦੇ ਵਿੱਚ ਭਰਤੀ ਹੋ ਕੇ Punjab ਦਾ ਨਾਂ ਰੋਸ਼ਨ ਕੀਤਾ। ਉਹਨਾਂ ਦੱਸਿਆ ਕਿ ਦਵਿੰਦਰ ਸਿੰਘ ਦੇ ਭਰਤੀ ਹੋਣ ਨਾਲ ਪੂਰੇ ਪਰਿਵਾਰ ਦਾ ਨਾਮ ਰੋਸ਼ਨ ਹੋਇਆ।
ਵੀਰ ਜੀ, ਹੈ ਨਾ, ਮੰਨ ਲਾ ਪਹਿਲਾਂ ਤੋਂ ਦੇਖਦੇ ਆਪਣੇ ਇਹ ਪਰਿਵਾਰ ਨੂੰ, ਬਹੁਤ ਮਿਹਨਤੀ ਆ ਪਰਿਵਾਰ ਸੀ। ਮੰਨ ਲਾ ਦੋਨੇ ਭਰਾ ਦਾ ਆਪਸ ਵਿੱਚ ਵਧੀਆ ਸੀ ਅਤੇ ਮੰਨ ਲਾ ਇਹ ਖੇਡਾਂ ਦੇ ਵਿੱਚ ਵੀ ਪਹਿਲਾਂ ਦਿਨ ਤੋਂ ਮੰਨ ਲਾ ਨਾਮ ਵੀ ਕਾਫੀ ਲੈਤੇ ਇਹਨਾਂ ਨੇ। ਵਾਲੀਬਾਲ ਦੇ ਵਿੱਚ ਵੀ ਮੰਨ ਲਾ ਬਹੁਤ ਜ਼ਿਆਦਾ ਨਾਮ ਜਿੱਤੇ ਹੋਏ ਇਹਨਾਂ ਦੇ, ਸ਼ਾਨਦਾਰ ਜਿੱਤ ਹੁੰਦੀ ਸੀ। ਅਤੇ ਮੰਨ ਲਾ ਪਿੰਡ ਦੇ ਵਿੱਚ ਵੀ ਇਹਨਾਂ ਨੇ ਆਪਦਾ ਸਵੇਰੇ ਸਵੇਰੇ ਪਹਿਲਾਂ ਪੱਠੇ ਵੱਢਣੇ, ਉਦੋਂ ਬਾਅਦ ਸਕੂਲ ਵੀ ਜਾਂਦੇ ਸੀ, ਸਟੱਡੀ ਕਰਦੇ ਸੀ ਵਧੀਆ। ਮੰਨ ਲਾ ਇਹਨਾਂ ਨੇ ਮੁੱਢ ਤੋਂ ਲੈ ਕੇ ਹੀ ਵਧੀਆ ਆਪਦਾ ਪਰਿਵਾਰ ਦਾ ਨਾਂ ਰੋਸ਼ਨ ਹੋਇਆ। ਪਿੰਡ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਦਾ ਮਾਹੌਲ ਆ। ਜਿਹੜਾ ਵੀ ਮੰਨ ਲਾ ਹਰ ਇੱਕ ਮਿਲਦਾ ਇਹਨਾਂ ਨੂੰ, ਹਰ ਇੱਕ ਵਧਾਈ, ਬਹੁਤ ਜ਼ਿਆਦਾ ਵਧਾਈ ਦਿੰਦਾ ਹੈ। ਮੰਨ ਲਾ ਇਹਨਾਂ ਦਾ ਨਾਂ ਰੋਸ਼ਨ ਹੋਣੀ ਹੋਣਾ ਸੀ ਵੀਰੇ, ਮੰਨ ਲਾ ਪਿੰਡ ਦਾ ਵੀ ਬਹੁਤ ਜ਼ਿਆਦਾ ਨਾਂ ਰੋਸ਼ਨ ਹੋਇਆ ਇਹਦੇ ਵਿੱਚ।
ਮੌਕੇ ਦੇ ਉੱਤੇ ਪਹੁੰਚੇ ਪਿੰਡ ਦੇ ਪੰਚ ਨੇ ਵੀ ਇਸ ਪਰਿਵਾਰ ਨੂੰ ਵਧਾਈ ਦਿੰਦਿਆਂ ਕਿਹਾ ਕਿ ਅੱਜ ਇਸ ਪਰਿਵਾਰ ਦੇ ਬੱਚਿਆਂ ਦੀ ਵਜ੍ਹਾ ਨਾਲ ਪੂਰੇ ਪਿੰਡ ਦਾ ਨਾਂ Punjab ਦੇ ਵਿੱਚ ਲਿਆ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਇਸ ਪਰਿਵਾਰ ਨੇ ਹਮੇਸ਼ਾ ਪਿੰਡ ਦੇ ਵਿੱਚ ਪ੍ਰੇਮ ਭਾਵਨਾ ਅਤੇ ਇਕਜੁੱਟਤਾ ਦਿਖਾਈ ਹੈ, ਜਿਸ ਦੇ ਚੱਲਦਿਆਂ ਪੂਰਾ ਪਿੰਡ ਇਸ ਪਰਿਵਾਰ ਨੂੰ ਮਾਨ ਸਨਮਾਨ ਦੀ ਨਿਗਾਹ ਨਾਲ ਵੇਖਦਾ ਹੈ। Jagbani ਟੀਵੀ ਲਈ ਵਿਨੀਤ ਸ਼ਰਮਾ ਦੀ ਰਿਪੋਰਟ।